ਆਸਾਂ ਵਾਲਾ ਮਹਿਲ ਸਾਡਾ ਢਾਹ ਕੇ ਚਲਾ ਜਾਂਦਾ ਏ, ਸਮਝ ਨਹੀਂ ਆਉਂਦੀ ਕਾਹਤੋਂ ਦੂਰ ਦੂਰ ਰਹਿੰਦਾ ਏ। ਆਸਾਂ ਵਾਲਾ ਮਹਿਲ ਸਾਡਾ ਢਾਹ ਕੇ ਚਲਾ ਜਾਂਦਾ ਏ, ਸਮਝ ਨਹੀਂ ਆਉਂਦੀ ਕਾਹਤੋਂ ਦੂਰ ਦੂਰ ਰਹਿੰਦਾ ਏ। ਤੇਰੀਆਂ ਵਿਛੋੜਿਆਂ 'ਚ ਸਾਡਾ ਰਾਤ ਨੂੰ ਵੀ ਰੋਣਾ ਆ ਜਵੇ। ਹੋ ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਹਾਂ, ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਗੱਲਾਂ ਗੱਲਾਂ ਵਿੱਚ ਪਹਿਲਾਂ ਬੁਰਾ ਭਲਾ ਕਹਿੰਦਾ ਏ, ਬਾਅਦ ਵਿੱਚ ਫੇਰ ਸਾਨੂੰ ਗਲ ਲਾ ਲੈਂਦਾ ਏ। ਤੇਰੀ ਇਸ ਅਦਾਕਾਰੀ ਉੱਤੇ ਹਰ ਕੋਈ ਫਿਦਾ ਹੋ ਜਵੇ। ਹਾਂ, ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਹੋ ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਹਰ ਵੇਲੇ ਸਾਡੇ ਤੋਂ ਤੂੰ ਪਿੱਛਾ ਜਿਹਾ ਛੁਡਾਉਂਦਾ ਏ, ਟਾਈਮ ਪਾਸ ਕਰਨੇ ਦੇ ਬਹਾਨੇ ਲੱਭ ਲੈਂਦਾ ਏ। ਗੁਰੂਆ ਵੇ ਤੇਰੇ ਦੁੱਖ 'ਚ ਅਸੀਂ ਹਰ ਇੱਕ ਸੁੱਖ ਭੁੱਲ ਗਏ। ਹੋ ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਹੋ ਨਿੱਤ ਦੀ ਨਰਾਜਗੀ ਤੇਰੀ ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਸਾਡਾ ਕੱਢ ਕੇ ਨਾ ਦਿਲ ਲੈ ਜਵੇ। ਸਾਡਾ ਕੱਢ ਕੇ ਨਾ ਦਿਲ ਲੈ ਜਵੇ। Thank you.